ਸਾਧ ਸੰਗਤ ਜੀ, ਚੇਤਰ ਮਹੀਨੇ ਦੀ ਸੰਗਰਾਂਦ ਵਾਲੇ ਦਿਨ 1906 ਨੂੰ ਇਸ ਸਥਾਨ ਤੇ ਪਿੰਡ ਝਿੰਗੜਾਂ ਵਿਖੇ ਧੰਨ ਧੰਨ ਹਜ਼ੂਰ ਸ਼੍ਰੀ ਰਾਜਾ ਸਾਹਿਬ ਨਾਭ ਕੰਵਲ ਪਾਤਸ਼ਾਹ ਜੀ ਨੇ ਇਸ ਸਥਾਨ ਤੇ ਗੁਰਦੁਆਰਾ ਦੂਖ ਨਿਵਾਰਨ ਝਿੰਗੜਾਂ ਦੀ ਨੀਂਹ ਜਿਹੜੀ ਆ ਆਪਣੇ ਕਰ ਕਮਲਾਂ ਦੇ ਨਾਲ ਰੱਖੀ। ਇਸ ਸਥਾਨ ਦੇ ਲਈ ਮੋਤੀ ਸਿੰਘ ਤੇ ਕਿਰਪਾ ਸਿੰਘ ਨੇ ਆਪਣੀ ਜ਼ਮੀਨ ਜਿਹੜੀ ਹੈ ਸ਼ਰਧਾ ਦੇ ਨਾਲ ਰਾਜਾ ਸਾਹਿਬ ਜੀ ਨੂੰ ਭੇਟ ਕੀਤੀ ਤੇ ਇਸ ਸਥਾਨ ਨੂੰ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਤੇ ਇਸੇ ਹੀ ਨਗਰ ਦੇ ਮਹਾਰਾਜ ਪ੍ਰੀਤਮ ਦਾਸ ਪਾਤਸ਼ਾਹ ਭਗਵਾਨ ਦਾਸ ਮਹਾਰਾਜ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ, ਪਰਲੋਕ ਸਿਧਾਰਨ ਤੋਂ ਬਾਅਦ ਉਹਨਾਂ ਦੇ ਜਾਨਸ਼ੀਨ ਗੱਦੀ ਨਸ਼ੀਨ ਬਣਦੇ ਹਨ। ਤੇ ਮਹਾਰਾਜ ਪ੍ਰੀਤਮ ਦਾਸ ਪਾਤਸ਼ਾਹ ਦਾ ਜੱਦੀ ਘਰ ਪਿੰਡ ਦੇ ਵਿੱਚ ਹੈ, ਸੁਭਾਏਮਾਨ ਹੈ ਤੇ ਅੱਜ ਕੱਲ੍ਹ ਉਸ ਨੂੰ ਨਵੀਂ ਦਿੱਖ ਦੇ ਨਾਲ ਸੰਭਾਲਿਆ ਹੋਇਆ ਹੈ। ਤੇ ਇਸੇ ਹੀ ਤਰ੍ਹਾਂ ਇਸ ਸਥਾਨ ਦੇ ਬਾਗ ਵਾਲੇ ਸਥਾਨ ਦੇ ਉੱਤੇ ਜੋੜ ਮੇਲੇ ਨੂੰ ਸਟੇਜ ਲੱਗਦੀ ਹੈ। ਇੱਥੇ ਹਰ ਵੇਲੇ ਲੰਗਰ ਚੱਲਦੇ ਹਨ ਤੇ ਰਾਜਾ ਸਾਹਿਬ ਨੇ ਆਖਿਆ ਸੀ ਇੱਥੇ ਦੁਖੀਆਂ ਦੇ ਦੁੱਖ ਦੂਰ ਹੋਣਗੇ ਤੇ ਇਸ ਸਥਾਨ ਦਾ ਨਾਮ ਦੂਖ ਨਿਵਾਰਨ ਹੈ। ਸਾਰੀ ਸੰਗਤ ਬੋਲੋ ਜੀ, ਰਾਜਾ ਜੀ ਬਲੀ, ਕਰੋ ਜੀ ਭਲੀ।